ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਅੱਜ ਫੇਰ ਪਹੁੰਚੇ ਜੀ ਕਰਨੈਲ ਟਰੈਕਟਰ ਸੇਲਜ਼ ਮੋਗਾ ਵਾਲਿਆਂ ਦੇ। ਦੇਖ ਸਕਦੇ ਹੋ ਤੁਸੀਂ, ਬਾਈ ਹੁਣਾਂ ਕੋਲ ਨਵੇਂ ਪੁਰਾਣੇ ਟਰੈਕਟਰ ਹੁੰਦੇ ਆ ਜੀ। ਹਰੇਕ ਕਿਸਾਨ ਦੇ ਬਜਟ ਦਾ ਟਰੈਕਟਰ ਹੁੰਦਾ ਜੀ। ਜਿਹੜਾ ਮਰਜ਼ੀ ਮੇਰਾ ਵੀਰ ਕਿਸਾਨ ਵੀਰ ਟਰੈਕਟਰ ਬਾਈ ਹੁਣਾਂ ਤੋਂ ਲੈ ਸਕਦਾ। ਟਰੈਕਟਰ ਤੁਸੀਂ ਦੇਖ ਸਕਦੇ, ਐਨ ਕੋਕਾ ਪੀਸ ਟਰੈਕਟਰ ਹੁੰਦੇ ਆ ਜੀ, ਕੋਈ ਛੱਡਣ ਵਾਲਾ ਟਰੈਕਟਰ ਨਹੀਂ ਹੁੰਦਾ। ਤੇ ਅੱਜ ਸ਼ੁਰੂ ਕਰਦੇ ਆ ਇਹਦੇ ਤੋਂ ਜੀ, ਜੌਨ ਡੀਅਰ ਤਰਵੰਜਾ ਦਸ ਤੋਂ ਜੀ। ਤਰਵੰਜਾ ਦਸ ਟਰੈਕਟਰ ਤੁਸੀਂ ਦੇਖ ਸਕਦੇ, ਪੰਦਰਾਂ ਮਾਡਲ ਆ, ਛੇ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਆ। ਟਰੈਕਟਰ ਐਨ ਕੋਕਾ ਪੀਸ ਆ ਜੀ, ਦੱਸਣ ਦੀ ਲੋੜ ਨਹੀਂ, ਬਾਈ ਹੁਣਾਂ ਦਾ ਮੋਗੇ 'ਚ ਪੂਰਾ ਨਾਂ ਚੱਲਦਾ ਜੀ। ਤੇ ਇੱਧਰ ਸੱਜਣੋ ਫੇਰ ਖੜਾ ਜੀ ਜੌਨ ਡੀਅਰ ਤਰਵੰਜਾ ਦਸ ਐਸ, ਇਹ ਵੀ ਟਰੈਕਟਰ ਦੀ ਦੇਖ ਸਕਦੇ, ਇਹ ਸੱਤ ਮਾਡਲ ਆ, ਛੇ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ, ਸੱਤਰ ਪਾਵਰ ਆ ਜੀ ਇਹ ਟਰੈਕਟਰ ਤੁਸੀਂ ਦੇਖ ਸਕਦੇ, ਐਨ ਕੋਕਾ ਪੀਸ ਟਰੈਕਟਰ ਆ ਜੀ। ਤੇ ਅੱਗੇ ਚੱਲਦੇ ਆ ਸੱਜਣੋ, ਫਾਰਮ ਟਰੈਕ ਖੜਾ ਉਨਤਾਲੀ ਚੈਂਪੀਅਨ। ਇਹ ਮਾਡਲ ਦੀ ਜੇ ਗੱਲ ਕਰੀਏ, ਅਠਾਰਾਂ ਮਾਡਲ, ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਟਾਇਰ ਐਨ ਕੋਕਾ ਪੀਸ ਟਰੈਕਟਰ, ਦੱਸਣ ਦੀ ਤੁਹਾਨੂੰ ਲੋੜ ਨਹੀਂ, ਫਾਈਬਰ ਵਾਲੀ ਛਤਰੀ ਹੈ ਜੀ। ਤੇ ਅੱਗੇ ਖੜਾ ਜੀ ਬਵੰਜਾ ਪੰਤਾਲੀ ਡੀ I Massey, ਦੇਖ ਸਕਦੇ ਹੋ ਤੁਸੀਂ, ਇਹਦੀ ਵੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਐਨ ਵਧੀਆ ਹਾਲਤ ਦੇ ਵਿੱਚ ਟਰੈਕਟਰ ਆ ਜੀ ਇਹ। ਤੇ ਇਹ ਮਾਡਲ ਹੈਗਾ ਜੀ ਆਪਣਾ ਦਸ ਮਾਡਲ ਆ, ਤਿੰਨ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਐਨ ਕੋਕਾ ਪੀਸ ਟਰੈਕਟਰ ਆ ਜੀ। ਅੱਗੇ ਖੜਾ ਜੀ ਮਹਿੰਦਰਾ ਦੋ ਸੌ ਪਝੱਤਰ ਡੀ ਏ ਐਕਸ ਪੀ ਪਲੱਸ, ਇਹ ਵੀ ਚੈੱਕ ਕਰ ਸਕਦੇ ਹੋ ਤੁਸੀਂ। ਇਹਦੀ ਆਪਾਂ ਮਾਡਲ ਦੀ ਜੇ ਗੱਲ ਕਰੀਏ ਜੀ, ਮਾਡਲ ਹੈਗਾ ਜੀ ਇਹ ਤੇਈ, ਪੰਜ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ ਤੇ ਰੇਟ ਬਿਲਕੁਲ ਜਾਇਜ਼ ਆ। ਤੇਈ ਮਾਡਲ ਆ ਤੇ ਦੇਖ ਸਕਦੇ ਹੋ ਟਰੈਕਟਰ ਤੁਸੀਂ, ਐਨ ਕੋਕਾ ਪੀਸ ਆ। ਅੱਗੇ ਚੈੱਕ ਕਰਾਉਣੇ ਤੁਹਾਨੂੰ ਚੁਰੰਜਾ ਦਸ ਜੌਨ ਡੀਅਰ ਟਰਬੋ ਫੁੱਲ ਸਵਿਫਟ, ਦੇਖ ਸਕਦੇ ਹੋ ਤੁਸੀਂ, ਐਨ ਪੂਰੀ ਗੱਲਬਾਤ ਹੈ। ਟਰੈਕਟਰ ਝੋਟਾ ਟਰੈਕਟਰ ਹੈ ਜੀ ਇਹ, ਵਾਢੀ ਲੈਂਦਾ ਦੇਖ ਸਕਦੇ ਹੋ ਤੁਸੀਂ ਤੇ ਟਾਇਰ ਟੂਰ ਦੇਖ ਸਕਦੇ ਹੋ ਜੀ ਤੇ ਬੰਪਰ ਚੈੱਕ ਕਰ ਸਕਦੇ, ਭਾਰਾ ਬੰਪਰ ਹੈ। ਦਸ ਮਾਡਲ ਦਾ, ਛੇ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਐਨ ਕੋਕਾ ਪੀਸ ਟਰੈਕਟਰ ਹੈ ਜੀ। ਅੱਗੇ ਖੜਾ ਜੀ ਤਰਵੰਜਾ ਦਸ ਜੌਨ ਡੀਅਰ ਡਬਲ ਪਾਵਰ, ਦੇਖ ਸਕਦੇ ਹੋ ਤੁਸੀਂ, ਐਨ ਪੂਰੀ ਗੱਲਬਾਤ ਹੈ ਟਰੈਕਟਰ 'ਚ ਤੇ ਇਹਦੀ ਵੀ ਵਾਢੀ ਲਾਈਨ ਦੇਖ ਸਕਦੇ ਹੋ, ਹਿੱਸਾ ਹੁੱਸਾ ਚੈੱਕ ਕਰ ਸਕਦੇ ਹੋ ਤੁਸੀਂ, ਟਾਇਰ ਦੇਖ ਸਕਦੇ ਹੋ ਮਿੱਤਰੋ ਤੇ ਐਨ ਪੂਰੀ ਗੱਲਬਾਤ ਆ ਜੀ। ਤੇ ਬੰਪਰ ਬੰਪਰ ਚੈੱਕ ਕਰ ਸਕਦੇ, ਭਾਰਾ ਬੰਪਰ ਲੱਗਿਆ ਜੀ। ਛੇ ਮਾਡਲ, ਚਾਰ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਅੱਗੇ ਲੈ ਕੇ ਚੱਲਦਾ ਜੀ ਫਾਰਮ ਟਰੈਕ ਸੱਠ ਪਚਵੰਜਾ, ਸੱਠ ਪਚਵੰਜਾ ਦੇਖ ਸਕਦੇ ਹੋ ਮਿੱਤਰੋ, ਇਹ ਵੀ ਟਰੈਕਟਰ 'ਚ ਪੂਰੀ ਗੱਲਬਾਤ ਆ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਬਾਈ ਹੁਣਾਂ ਦੇ। ਪਾਵਰ ਮੈਕਸ ਦੇਖ ਸਕਦੇ ਹੋ ਤੁਸੀਂ, ਫਾਰਮ ਟਰੈਕ ਸੱਠ ਪਚਵੰਜਾ ਤੇ ਟਾਇਰ ਟੂਰ ਤੁਸੀਂ ਚੈੱਕ ਕਰ ਸਕਦੇ ਹੋ, ਵਾਢੀ ਲਾਈਨ ਦਾ ਦੇਖ ਸਕਦੇ ਹੋ, ਹਿੱਸਾ ਹੁੱਸਾ ਚੈੱਕ ਕਰ ਸਕਦੇ ਹੋ। ਇੱਕੀ ਮਾਡਲ, ਸੱਤ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਅੱਗੇ ਲੈ ਕੇ ਚੱਲਦੇ ਬਵੰਜਾ ਦਸ ਜੌਨ ਡੀਅਰ ਗੇਅਰ ਪ੍ਰੋ, ਦੇਖ ਸਕਦੇ ਹੋ ਤੁਸੀਂ, ਐਨ ਪੂਰੀ ਗੱਲਬਾਤ ਹੈ ਜੀ।
ਟਰੈਕਟਰ ਬਹੁਤ ਘੈਂਟ ਪਿਆ ਜੀ, ਇਹ ਵੀ ਦੇਖ ਸਕਦੇ ਹੋ ਤੁਸੀਂ। ਬਾਈ ਮਾਡਲ, ਸੱਤ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ। ਤੇ ਅੱਗੇ ਲੈ ਕੇ ਚੱਲਦੇ ਸੱਜਣੋ, ਅੱਗੇ ਫਾਰਮ ਟਰੈਕ ਸੱਠ ਪਚਵੰਜਾ ਫੇਰ ਖੜਾ ਜੀ। ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ ਮਿੱਤਰੋ, ਤੇ ਐਨ ਪੂਰੀ ਗੱਲਬਾਤ ਆ, ਸੁਪਰ ਮੈਕਸ। ਤੇ ਇਹ ਮਾਡਲ ਦੀ ਗੱਲ ਕਰੀਏ, ਪੰਦਰਾਂ ਮਾਡਲ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਬਹੁਤ ਸਾਫ਼ ਪਿਆ ਜੀ। ਅੱਗੇ ਖੜਾ ਮਹਿੰਦਰਾ ਨੋਵੋ ਛੇ ਸੌ ਪਚਵੰਜਾ ਛੇ ਸੌ ਪੰਜ ਡੀ ਏ, ਇਹ ਵੀ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇਈ ਮਾਡਲ, ਸੱਤ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਐਂਡ ਤੇ ਬਾਈ ਹੁਣਾਂ ਦਾ ਨੰਬਰ ਬੋਲਾਂਗੇ, ਉਸ ਨੰਬਰ ਤੇ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਇੱਧਰ ਖੜਾ ਜੀ ਸੋਨਾਲੀਕਾ ਫੋਰ ਬਾਈ ਫੋਰ, ਦੇਖ ਸਕਦੇ ਹੋ, ਬਾਈ ਮਾਡਲ ਦਾ, ਅੱਠ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਐਨ ਪੂਰੀ ਗੱਲਬਾਤ ਆ ਜੀ। ਤੇ ਅੱਗੇ ਖੜਾ ਜੀ ਕਰਤਾਰ ਗਲੋਬ, ਕਰਤਾਰ ਟਰੈਕਟਰ ਖੜਾ ਜੀ ਫੋਰ ਬਾਈ ਫੋਰ, ਇਹ ਵੀ ਚੈੱਕ ਕਰ ਸਕਦੇ ਹੋ ਤੁਸੀਂ ਤੇ ਵੇਟ ਵੂਟ ਚੈੱਕ ਕਰ ਸਕਦੇ ਹੋ। ਐਨ ਪੂਰੀ ਗੱਲਬਾਤ। ਤੇ ਮਾਡਲ, ਅੱਠ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ। ਇੱਧਰ ਨੋਵੋ ਖੜਾ ਸੱਤ ਸੌ ਪਚਵੰਜਾ ਡੀ ਆਈ, ਇਹ ਵੀ ਬਾਈ ਮਾਡਲ ਆ, ਦਸ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਤੇ ਅੱਗੇ ਦਿਖਾਉਣੇ ਤੁਹਾਨੂੰ, ਇੱਧਰ ਜੌਂਡੀਅਰ ਖੜਾ ਚੁਰੰਜਾ ਜ਼ੀਰੋ ਪੰਜ ਤੇ ਅੱਗੇ ਖੜਾ ਸਵਰਾਜ ਨੌ ਸੌ ਤਰੇਹਠ ਐਫ ਈ ਦਾ, ਅਠਾਰਾਂ ਮਾਡਲ, ਛੇ ਲੱਖ ਤੀਹ ਹਜ਼ਾਰ ਦੀ ਡਿਮਾਂਡ ਆ। ਬਾਕੀ ਪ੍ਰੀਤ ਖੜਾ ਜੀ ਇੱਧਰ, ਪੰਜ ਲੱਖ ਪੰਜਾਹ ਹਜ਼ਾਰ ਰੁਪਇਆ ਡਿਮਾਂਡ ਆ, ਤੇਈ ਮਾਡਲ ਦਾ ਜੀ ਟਰੈਕਟਰ, ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਅੱਗੇ ਖੜਾ ਨਿਊ ਹਾਲੈਂਡ ਸੁਪਰ ਪਲੱਸ ਛੱਤੀ ਤੀਹ, ਇਹ ਵੀ ਟਰੈਕਟਰ ਤੁਸੀਂ ਚੈੱਕ ਕਰ ਸਕਦੇ। ਇਹ ਤੇਈ ਮਾਡਲ, ਸੱਤ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ, ਜਮਾਂ ਬਿਲਕੁਲ ਨਵਾਂ ਟਰੈਕਟਰ ਹੈ ਜੀ, ਇਹ ਵੀ ਦੇਖ ਸਕਦੇ ਹੋ ਤੁਸੀਂ। ਅੱਗੇ ਖੜਾ ਮਹਿੰਦਰਾ ਛੇ ਸੌ ਪੰਜ ਡੀ I Arjan Novo, ਤੇ ਇਹ ਵੀ ਚੈੱਕ ਕਰ ਸਕਦੇ। ਇਹ ਬਾਈ ਹੁਣਾਂ ਨੇ ਰੇਟ ਨਹੀਂ ਮੈਂਸ਼ਨ ਕੀਤਾ, ਨਾ ਮਾਡਲ ਮੈਂਸ਼ਨ ਕੀਤਾ। ਤੇ ਅੱਗੇ ਇੱਧਰ ਖੜਾ ਜੌਂਡੀਅਰ ਫਿਰ, ਦੇਖ ਸਕਦੇ ਤੁਸੀਂ ਜੌਂਡੀਅਰ ਟਰੈਕਟਰ ਜੀ ਪੰਜਾਹ ਪੰਜਾਹ ਡੀ ਤੇ ਵੀਹ ਮਾਡਲ, ਛੇ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਅੱਗੇ ਖੜਾ ਜੀ ਆਹ ਫਾਰਮ ਟਰੈਕ ਪੈਂਹਠ ਈ ਪੀ ਆਈ, ਇਹ ਦਸ ਮਾਡਲ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਅੱਗੇ ਖੜਾ ਜੀ ਮਹਿੰਦਰਾ ਅਰਜਨ ਨੋਵੋ, ਵੀਹ ਮਾਡਲ, ਛੇ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਤੇ, ਦੇਖ ਸਕਦੇ ਹੋ, ਐਨ ਕੋਕਾ ਪੀਸ ਆ। ਅੱਗੇ ਖੜਾ ਦੋ ਸੌ ਇਕਿਆਲੀ ਮੈਸੀ ਤੇ ਦੇਖ ਸਕਦੇ ਹੋ ਤੁਸੀਂ, ਇਹ ਮਾਡਲ ਹੈਗਾ ਜੀ ਇੱਕੀ ਮਾਡਲ ਆ, ਪੰਜ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਬਾਈ ਹੁਣਾਂ ਕੋਲ ਹਰੇਕ ਕਿਸਾਨ ਦੇ ਬਜਟ ਦਾ ਟਰੈਕਟਰ ਹੁੰਦਾ ਜੀ, ਤੇ ਬਾਈ ਹੁਣ ਕੰਟੈਕਟ ਤੁਸੀਂ ਕਰ ਸਕਦੇ ਹੋ ਅਠਾਨਵੇਂ ਇੱਕ ਇਕਿਆਲੀ ਚੌਦਾਂ ਪੰਜ ਗਿਆਰਾਂ, ਅਠਾਨਵੇਂ ਇੱਕ ਇਕਿਆਲੀ ਚੌਦਾਂ ਪੰਜ ਗਿਆਰਾਂ, ਇਹ ਬਾਈ ਦਾ ਨੰਬਰ ਆ। ਮਸਤਾਨ ਸਿੰਘ ਬਾਈ ਦਾ ਨੰਬਰ ਨਾਮ ਆ। ਜਦੋਂ ਮਰਜ਼ੀ ਤੁਸੀਂ ਕਾਲ ਕਰਕੇ ਬਾਈ ਤੋਂ ਸਾਰੀ ਜਾਣਕਾਰੀ ਟਰੈਕਟਰਾਂ ਬਾਰੇ ਲੈ ਸਕਦੇ ਹੋ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।